ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਬਈ ਗਰਮੀਆਂ ਦੇ ਮੌਸਮ ਵਿੱਚ ਬੱਕਰੀਆਂ ਨੂੰ ਚਿੱਚੜ ਵਗੈਰਾ ਜਾਂ ਸਕਿਨ ਪ੍ਰੋਬਲਮ ਆ ਜਾਂਦੀ, ਉਹਦੇ ਵਾਸਤੇ ਆਪਾਂ ਕੀ ਇਲਾਜ ਕਰ ਸਕਦੇ ਹਾਂ। ਸੋ ਉਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਬਈ। ਹਾਂਜੀ ਬਈ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸਾਂਗੇ, ਜੇਕਰ ਆਪਾਂ ਬੱਕਰੀਆਂ ਦਾ ਕੰਮ ਕਰ ਰਹੇ ਹਾਂ ਤਾਂ ਆਪਾਂ ਨੂੰ ਵੀ ਇਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਸੋ ਪਹਿਲਾਂ ਵੀ ਆਪਾਂ ਵੀਡੀਓ ਵਿੱਚ ਦੱਸਦੇ ਹੁੰਦੇ ਆ ਵੀ ਆਪਾਂ ਜਿਹੜਾ ਇਹਨਾਂ ਦਾ ਰੱਖ ਰਖਾਵ ਜਿਹੜਾ ਉਹ ਵੀ ਸਹੀ ਹੋਵੇ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜਾ ਡੇਲੀ ਦੇ ਇਹਨੇ ਦੇਖ ਰੇਖ ਵੀ ਚੰਗੀ ਹੋਵੇ, ਜਿਵੇਂ ਕਿ ਆਪਾਂ ਨੂੰ ਚੈੱਕ ਕਰਨਾ ਚਾਹੀਦਾ ਗਰਮੀਆਂ ਦੇ ਮੌਸਮ ਵਿੱਚ ਬਈ ਬੱਕਰੀਆਂ ਦੇ ਚਿੱਚੜ ਜਾਂ ਜੂਆਂ ਵਗੈਰਾ ਪੈ ਜਾਂਦੀਆਂ, ਇਹਨਾਂ ਦੇ ਵਾਲ ਜ਼ਿਆਦਾ ਹੋਣ ਕਰਕੇ ਵਾਲਾਂ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦਾ। ਸੋ ਉਹ ਵੀ ਆਪਾਂ ਨੂੰ ਚੈੱਕ ਕਰਦੇ ਰਹਿਣਾ ਚਾਹੀਦਾ ਹੈਗਾ, ਤੇ ਜੇਕਰ ਉਹ ਪ੍ਰੋਬਲਮ ਹੈਗੀ ਹੈ ਤਾਂ ਉਹਦੇ ਲਈ ਆਪਾਂ ਤੁਹਾਨੂੰ ਇਲਾਜ ਦੱਸ ਦਿੰਦੇ ਹਾਂ, ਦੇਸੀ ਤਰੀਕਾ ਦੱਸ ਦਿੰਦੇ ਹਾਂ, ਤੁਸੀਂ ਵਰਤ ਸਕਦੇ ਹੋ। ਇਹਦੇ ਨਾਲ ਜਿਹੜੇ ਜੂਆਂ ਆ, ਚਿੱਚੜ ਆ ਜਾਂ ਸਕਿਨ ਪ੍ਰੋਬਲਮ ਆ, ਉਹ ਬਈ ਠੀਕ ਹੋ ਜੂਗੀ। ਸੋ ਆਪਾਂ ਇਸ ਦੇ ਇਲਾਜ ਲਈ ਇੱਕ ਦੇਸੀ ਤਰੀਕਾ ਤੁਹਾਨੂੰ ਦੱਸਾਂਗੇ। ਇਹਦੇ ਲਈ ਆਪਾਂ ਵੀ ਨਿੰਮ ਦਾ ਤੇਲ ਲੈ ਆਉਣਾ, ਆਪਾਂ ਨੂੰ ਕਿਤੋਂ ਵੀ ਮਿਲ ਜੂਗਾ। ਸੋ ਉਹਦੇ ਲਈ ਆਪਾਂ ਵੀ ਸੌ ਐਮ ਐਲ ਨਿੰਮ ਦਾ ਤੇਲ ਲੈ ਲੈਣਾ ਤੇ ਉਹਦੇ ਵਿੱਚ ਇੱਕ ਆਰਤੀ ਕਪੂਰ ਹੁੰਦਾ, ਉਹ ਲਿਆ ਕੇ ਆਪਾਂ ਦਸ ਗ੍ਰਾਮ ਉਹ ਪਾਉਣਾ ਉਹਦੇ ਵਿੱਚ। ਜੇ ਮੁਸ਼ਕ ਕਪੂਰ ਦੀਆਂ ਟਿੱਕੀਆਂ ਹੁੰਦੀਆਂ, ਉਸੇ ਤਰ੍ਹਾਂ ਹੀ ਆਰਤੀ ਕਪੂਰ ਹੁੰਦਾ, ਉਹਦੀਆਂ ਟਿੱਕੀਆਂ ਹੁੰਦੀਆਂ। ਸੋ ਦਸ ਗ੍ਰਾਮ ਆਪਾਂ ਉਹ ਲੈ ਲੈਣਾ ਤੇ ਪੰਜ ਗ੍ਰਾਮ ਉਹਦੇ ਵਿੱਚ ਆਪਾਂ ਸਧਾਰਨ ਨਮਕ ਪਾ ਦੇਣਾ, ਜਿਹੜਾ ਆਪਾਂ ਘਰੇ ਵਰਤਦੇ ਹਾਂ ਨਮਕ ਜਿਹੜਾ ਆਪਾਂ ਪਾ ਦੇਣਾ। ਤੇ ਸੌ ਐਮ ਐਲ ਨਿੰਮ ਦਾ ਤੇਲ ਹੋ ਗਿਆ ਤੇ ਦਸ ਗ੍ਰਾਮ ਆਰਤੀ ਕਪੂਰ ਤੇ ਪੰਜ ਗ੍ਰਾਮ ਸਧਾਰਨ ਨਮਕ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਨਿੰਮ ਦੇ ਤੇਲ ਵਿੱਚ। ਤੇ ਇਹਦੇ ਵਿੱਚ ਜੇਕਰ ਆਪਾਂ ਸਰ੍ਹੋਂ ਦਾ ਤੇਲ ਐਡ ਕਰਨਾ ਤਾਂ ਉਹ ਵੀ ਆਪਾਂ ਕਰ ਸਕਦੇ ਹਾਂ ਐਡ ਇਹਦੇ ਵਿੱਚ। ਤੇ ਜਦੋਂ ਇਹ ਚੰਗੀ ਤਰ੍ਹਾਂ ਤਿਆਰ ਹੋ ਗਿਆ ਤਾਂ ਇਹ ਆਪਾਂ ਬੱਕਰੀਆਂ ਜਿੱਥੇ ਚਿੱਚੜ ਲੱਗੇ ਆ ਉੱਥੇ ਆਪਾਂ ਲਗਾ ਦੇਣਾ। ਇਹਨੂੰ ਆਪਾਂ ਕਿਸੇ ਛੋਟੇ ਕੱਪੜੇ ਦੇ ਨਾਲ ਜਾਂ ਰੂੰ ਦੇ ਨਾਲ ਜਿਹੜਾ ਭਿਉਂ ਕੇ ਤੇ ਉੱਤੇ ਲਗਾ ਦੇਣਾ, ਤੇ ਇਹਦੇ ਨਾਲ ਜਿਹੜੇ ਚਿੱਚੜ ਉਹ ਖਤਮ ਹੋ ਜਾਣਗੇ ਜਾਂ ਜੂਆਂ ਵਗੈਰਾ ਹੁੰਦੀਆਂ ਉਹ ਵੀ ਖਤਮ ਹੋ ਜਾਣਗੀਆਂ, ਤੇ ਜਾਂ ਕਿਤੇ ਸਕਿਨ ਪ੍ਰੋਬਲਮ ਆ ਉਹ ਵੀ ਸਹੀ ਹੋ ਜੂਗੀ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਨਿੰਮ ਦੇ ਪੱਤਿਆਂ ਨੂੰ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਉਬਾਲਣਾ, ਉਹ ਕਾਫੀ ਟਾਈਮ ਉਹਨੂੰ ਉਬਲਦੇ ਰਹਿਣ ਦੇਣਾ ਚਾਹੀਦਾ। ਜਦੋਂ ਚੰਗੀ ਤਰ੍ਹਾਂ ਬਣ ਗਿਆ, ਉਹ ਤਿਆਰ ਹੋ ਗਿਆ, ਤਾਂ ਉਸ ਤੋਂ ਬਾਅਦ ਉਹਨੂੰ ਠੰਡਾ ਕਰਕੇ ਉਹਦੇ ਨਾਲ ਆਪਾਂ ਜਿਹੜਾ ਬੱਕਰੀਆਂ ਨੂੰ ਨਵਾ ਸਕਦੇ ਹਾਂ। ਸੋ ਇਹਦੇ ਨਾਲ ਵੀ ਸਕਿਨ ਪ੍ਰੋਬਲਮ ਵੀ ਠੀਕ ਹੋ ਜੂਗੀ ਤੇ ਜੂੰ ਜਾਂ ਚਿੱਚੜ ਪਏ ਹੁੰਦੇ ਆ ਉਹ ਵੀ ਠੀਕ ਹੋ ਜਾਣਗੇ। ਸੋ ਇਸ ਤਰ੍ਹਾਂ ਆਪਾਂ ਵੀ ਨਿੰਮ ਦੇ ਪਾਣੀ ਨਾਲ ਵੀ ਇਹਨਾਂ ਨੂੰ ਨਵਾ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਤਰੀਕਾ ਹੋਰ ਦੱਸ ਦਿੰਦੇ ਹਾਂ। ਸੋ ਉਹਦੇ ਲਈ ਆਪਾਂ ਨੂੰ ਕੀ ਕਰਨਾ ਪੈਣਾ ਵੀ ਜਦੋਂ ਆਪਾਂ ਮੋਟਰਸਾਈਕਲ ਵਗੈਰਾ ਦੀ ਸਰਵਿਸ ਕਰਾਉਂਦੇ ਹਾਂ ਤਾਂ ਉਹ ਜਿਹੜਾ ਵਾਧੂ ਤੇਲ ਨਿਕਲਦਾ ਵਿੱਚੋਂ, ਤਾਂ ਉਹਦਾ ਛਿੜਕਾਅ ਆਪਾਂ ਕਰ ਦੇਣਾ ਬੱਕਰੇ ਦੇ ਸਰੀਰ ਉੱਪਰ, ਜਿੱਥੇ ਵੀ ਚਿੱਚੜ ਲੱਗੇ ਉੱਥੇ ਆਪਾਂ ਉਹਦਾ ਛਿੜਕਾਅ ਕਰ ਦੇਣਾ ਹੈਗਾ, ਉਹਦੇ ਨਾਲ ਵੀ ਚਿੱਚੜ ਜਿਹੜੇ ਉਹ ਲਹਿ ਜਾਣਗੇ। ਸੋ ਇਸ ਤਰ੍ਹਾਂ ਆਪਾਂ ਇਹ ਤਰੀਕਾ ਵੀ ਵਰਤ ਸਕਦੇ ਹਾਂ। ਤੇ ਇਹ ਤਰੀਕਾ ਵਰਤਣ ਤੋਂ ਬਾਅਦ ਦੂਸਰੇ ਦਿਨ ਜਿਹੜਾ ਬੱਕਰੀਆਂ ਨੂੰ ਸ਼ੈਂਪੂ ਨਾਲ ਨਵਾ ਦੇਣਾ ਚਾਹੀਦਾ, ਤਾਂ ਕਿ ਜਿਹੜੇ ਤੇਲ ਦੀ ਸਮੈਲ ਵਗੈਰਾ ਹੁੰਦੀ ਉਹ ਨਿਕਲ ਜਾਂਦੀ ਆ ਤੇ ਚਿੱਚੜ ਵਗੈਰਾ ਵੀ ਲਹਿ ਜਾਣਗੇ, ਪਿੰਡਾ ਜਿਹੜਾ ਉਹ ਸਾਫ਼ ਹੋ ਜਾਊਗਾ ਤੇ ਦੁਬਾਰਾ ਚਿੱਚੜ ਵਗੈਰਾ ਵੀ ਨਹੀਂ ਲੱਗਦੇ ਜਾਂ ਜੂਆਂ ਵਗੈਰਾ ਜਿਹੜੀਆਂ ਉਹ ਵੀ ਨਹੀਂ ਲੱਗਦੀਆਂ ਹੈਗੀਆਂ। ਸੋ ਇਹ ਤਰੀਕਾ ਆਪਾਂ ਜਿਹੜੇ ਵਰਤ ਸਕਦੇ ਹਾਂ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ।
ਸੋ ਇਹ ਸੀ ਬਈ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ।